ਕੋਈ ਬੰਦਾ ਨਾ ਰੱਬ ਕੋਲ ਗਿਆ ਤੇ ਰੱਬ ਕਹਿੰਦਾ ਵੀ ਕੀ ਵੇਖਣਾ ਏ ਪਹਿਲਾਂ, ਨਰਕ ਕਿ ਸਵਰਗ? ਤੇ ਮੇਰੇ ਵਰਗਾ ਸੀ ਬਹੁਤਾ ਕਾਹਲਾ, ਕਹਿੰਦਾ ਪਹਿਲਾਂ ਨਰਕ ਵੇਖਣਾ। ਉਹਨੂੰ ਨਰਕ 'ਚ ਲੈ ਗਏ ਤੇ ਨਰਕ ਵੇਖਦਿਆਂ ਵੇਖਦਿਆਂ ਕਹਿੰਦਾ, ਬੱਲੇ ਬੱਲੇ, ਬੜੇ ਪੰਘੂੜੇ ਲੱਗੇ ਆ, ਕਿਧਰੇ ਸੇਬ, ਕਿਧਰੇ ਅਨਾਰ, ਕਿਧਰੇ ਝੀਲਾਂ ਵਗਣ ਡਈਆਂ, ਦਰਿਆ ਵਗਣ ਡਏ, ਸੋਨੇ ਦੇ ਢੇਰ ਲੱਗੇ ਨਰਕ ਦੇ ਵਿੱਚ। ਤੇ ਉਹ ਮੁੰਡਾ ਕਹਿੰਦਾ ਵੀ ਜਦੋਂ ਮੈਂ ਅਗਲੀ ਵਾਰੀ ਆਇਆ ਫੇਰ ਮਿਲੂੰਗਾ। ਰੱਬ ਨੇ ਉਹਨੂੰ ਧਰਤੀ ਤੇ ਭੇਜਤਾ ਤੇ ਜਦੋਂ ਅਗਲੀ ਵਾਰੀ ਆਇਆ ਨਾ ਫੇਰ ਰੱਬ ਦੇ ਕੋਲ, ਤੇ ਮੁੰਡਾ ਕਹਿੰਦਾ, ਰੱਬ ਜੀ, ਮੈਨੂੰ ਹੁਣ ਕਿੱਥੇ ਭੇਜੋਗੇ? ਕਹਿੰਦੇ, ਤੂੰ ਦੱਸ। ਕਹਿੰਦਾ, ਨਰਕ 'ਚ ਪਿਛਲੀ ਵਾਰੀ ਬੜਾ ਨਜ਼ਾਰਾ ਸੀ ਤੇ ਐਤਕੀ ਵੀ ਨਰਕ 'ਚ ਲੈ ਜਾ। ਉਹਨੂੰ ਨਰਕ 'ਚ ਲੈ ਗਏ ਤੇ ਉੱਥੇ ਤੇਲ ਦੇ ਕੜਾਹੇ ਤਪੇ, ਉੱਥੇ ਕੁੱਟ ਪੈਣ ਡਈ, ਮੂਧਿਆਂ ਕਰ ਕਰਕੇ ਬੰਦੇ ਕੁੱਟਣ ਡਏ। ਤੇ ਉਹ ਮੁੰਡਾ ਕਹਿੰਦਾ ਵੀ ਪਹਿਲੀ ਵਾਰੀ ਤੁਸੀਂ ਮੈਨੂੰ ਵਿਖਾਇਆ ਸੀ ਜਦੋਂ, ਵੀ ਉਦੋਂ ਤੇ ਇੱਥੇ ਪੰਘੂੜੇ ਲੱਗੇ ਸੀ, ਬਾਗ ਬਗੀਚੇ ਲੱਗੇ ਸੀ, ਮੇਵੇ ਗਿਰੀਆਂ ਛੁਹਾਰੇ ਚੱਲਦੇ, ਹੁਣ ਤੇ ਤੇਲ ਦੇ ਕੜਾਹੇ ਤਪੇ ਆ। ਉਹ ਕਹਿੰਦੇ, ਉਦੋਂ ਤੂੰ ਆਇਆ ਹਾਂ ਟੂਰਿਸਟ ਬੇਸ ਦੇ ਉੱਤੇ, ਤੇ ਟੂਰਿਸਟ ਬਣ ਕੇ ਆਇਆ ਤਾਂ ਨਜ਼ਾਰਾ ਬੜਾ ਏ, ਤੇ ਜਦੋਂ PR ਹੋ ਜਾਈਏ ਫੇਰ ਪਤਾ ਲੱਗਦਾ ਵੀ ਨਰਕ ਇਹ ਤੋਂ ਵੱਡਾ ਹੈ ਕੋਈ ਨਹੀਂ। ਹੁਣ ਤੂੰ PR ਹੋ ਕੇ ਆਇਆ ਵਾ, PR ਹੋਏਗਾ ਤੇ ਤੈਨੂੰ ਪਤਾ ਲੱਗੂ ਵੀ ਇੱਥੇ ਮਾਂ ਦੇ ਛਿੱਕੂ ਚੋਂ ਨਹੀਂ ਮਿਲਣੀਆਂ, ਇੱਥੇ ਆਪ ਖਾਣੀਆਂ ਪੈਣੀਆਂ। ਇਸ ਕਰਕੇ ਬਾਹਰ ਦਾ ਨਾਂ ਹੀ ਨਾਂ ਵਾ, ਜਦੋਂ ਬਾਹਰਲੀ ਚਕਾਚੌਂਧ 'ਚ ਫਸੀਏ ਪਤਾ ਫੇਰ ਲੱਗਦਾ ਵਾ ਵੀ ਕਿਹੜੇ ਭਾਅ ਪੈਂਦੀ ਆ।